ਦੋਸਤੋ ਅੱਜ ਦਾ ਪੰਜਾਬ ਦੇ ਇਵੇਂ ਦੇ ਹਾਲਾਤ ਨੇ ਜਿਵੇਂ ਕਿਸੇ ਵਕਤ 1521 ਚ ਬਾਬਰ ਨੇ ਪੰਜਾਬ 'ਚ ਤੀਸਰਾ ਹਮਲਾ ਕੀਤਾ ਔਰ ਐਮਨਾਬਾਦ ਸ਼ਹਿਰ ਵਿੱਚ ਬਹੁਤ ਕਰਤੂਗਾਰੀ ਕੀਤੀ ਜ਼ਬਰ ਜਨਾਹ ਰੇਪ ਪਲਾਤਕਾਰ ਔਰਤਾਂ ਦਾ ਬੱਚਾ ਦਾ ਕਤਲ ਕੀਤਾ ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ فرمایا ਕਿ ਐਤੀ ਮਾਰ ਪਈ ਕੁਰਲਾਨੇ ਤੇ ਕੀ ਦਰਦ ਨਾ ਆਇਆ ਵੀ ਇੰਨਾ ਜ਼ੁਰਮ ਹੋਇਆ ਤੇ ਤੈਨੂੰ ਕੋਈ ਦਰਦ ਨਹੀਂ ਆਇਆ ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਨੇ ਸਾਡੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਖਨੌਰੀ ਵਿੱਚ ਬੈਠੇ ਨੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ ਜਿਹੜੇ ਆਪਣੇ ਹੱਕ ਦੀ ਗੱਲ ਮੰਗਣ ਜਾ ਰਹੇ ਨੇ ਉਹਨਾਂ ਨੂੰ ਉਲਟਾ ਸਰਕਾਰਾਂ ਵੱਲੋਂ ਕੁੱਟਿਆ ਜਾ ਰਿਹਾ ਵਾ ਔਰ ਸਾਡੇ ਸਰਕਾਰ ਜੋ ਜਗਜੀਤ ਸਿੰਘ ਢੱਲੇਵਾਲ ਇੱਕ ਬਜ਼ੁਰਗ ਆਗੂ ਨੇ ਕਿਸਾਨ ਯੂਨੀਅਨ ਦੇ ਉਹ 9ਵੇਂ ਦਿਨ ਦੇ ਭੁੱਖ ਹੜਤਾਲ ਤੇ ਲੰਮੇ ਪਏ ਹੋਏ ਨੇ ਔਰ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ ਉਹਨਾਂ ਤੇ ਸੇ ਤੇ ਕੁਝ ਵੀ ਹੋ ਸਕਦਾ ਵਾ ਪਰ ਕਿਸੇ ਸਰਕਾਰ ਨੂੰ ਜਿਹੜੇ ਬੈਠੇ ਨੇ ਉਹ ਆਪਣੀਆਂ ਚੋਣਾਚ ਮਸਰੂਫ ਨੇ ਕੋਈ ਪੱਜਾ ਫਿਰਦਾ ਇੱਧਰ ਉੱਧਰ ਨਾ ਕੇਂਦਰ ਸਰਕਾਰ ਨੂੰ ਕੋਈ ਚਿੰਤਾ ਸਾਡੇ ਦੇਸ਼ ਦੇ ਕਿਸਾਨਾਂ ਦੀ ਤੇ ਨਾ ਸਾਡੀ ਆਪਣੀ ਅਖੋਤੀ ਪੰਜਾਬ ਸਰਕਾਰ ਨੂੰ ਕੋਈ ਚਿੰਤਾ ਵਾ ਮੇਰੇ ਪਰਿਵਾਰ ਵਿੱਚ ਪਿਛਲੇ ਦਿਨਾਂ 'ਚ ਮੇਰੇ ਮਾਮਾ ਜੀ ਸਵਰਗਵਾਸ ਹੋ ਗਏ ਸੀਗੇ ਕਰਗੇ ਸੀਗੇ ਇਸ ਕਰਕੇ ਮੈਂ ਨਹੀਂ ਜਾ ਸਕਿਆ ਤਾਂ ਮੈਂ 2 ਦਿਨ ਤੱਕ ਜਗਜੀਤ ਸਿੰਘ ਡੱਲੇਵਾਲ ਕੋਲ ਚੱਲ ਕੇ ਜਾਵਾਂਗਾ ਖਨਵਰੀ ਬਾਰਡਰ ਤੇ ਉਹਨਾਂ ਦੇ ਉਹਨਾਂ ਦੇ ਹਾਲ ਵੀ ਪੁੱਛਾਂਗੇ ਉਹਨਾਂ ਦੇ ਵਾਸਤੇ ਅਰਦਾਸ ਵੀ ਕਰਾਂਗੇ ਕਿਉਂਕਿ ਮੈਂ ਸਮਝਦਾ ਕਿ ਅੱਜ ਹਾਲਾਤ ਇਦਾਂ ਦੇ ਨੇ ਕਿ ਜੇ ਜਿਹੜਾ ਪ੍ਰੋਟੈਸਟ ਆਇਆ ਕੋਈ ਜਿਹੜਾ ਵਿਰੋਧ ਆ ਉਹ ਤਾਂ ਤੁਸੀਂ ਕਿਸੇ ਜਾਗਦੀ ਜ਼ਮੀਰ ਦੇ ਲੋਕਾਂ ਦੇ ਮੋਹਰੇ ਕਰ ਸਕਦੇ ਹੋ ਨਾ ਜਿਨ੍ਹਾਂ ਦੇ ਅੰਦਰ ਜ਼ਮੀਰ ਹੀ ਹੈ ਨਹੀਂ ਕਿ ਜਿਨ੍ਹਾਂ ਦੀ ਇਨਸਾਨੀਅਤ ਹੀ ਮਰ ਚੁੱਕੀ ਆ ਉਹਨਾਂ ਨੂੰ ਭਾਵੇਂ ਆਪਾਂ ਲੱਖ ਬੰਦਾ ਖੜਾ ਗਿਆ ਉੱਥੇ ਸਾਹਮਣੇ ਵਿਰੋਧ ਕਰੀਏ ਕਿਸੇ ਨੇ ਸੁਣਨਾ ਹੀ ਨਹੀਂ ਆਪਾਂ ਦੇਖਿਆ ਕਿ ਪਹਿਲਾਂ ਜਿਹੜਾ ਐਸਕੇਐਮ ਨੇ ਕਿੰਨਾ ਵੱਡਾ ਅੰਦੋਲਨ ਕੀਤਾ ਦਿੱਲੀ 'ਚ ਲੱਖਾਂ ਲੋਕੀ ਦਿੱਲੀ ਜਾ ਕੇ ਉਹਨਾਂ ਦੇ ਗਰੂਹਾਂ ਤੇ ਬੈਠੇ ਰਹੇ ਸਰਕਾਰ ਦਾ ਕਹਤੇ ਹੁੰਦੇ ਕਿ ਰੱਤੀ ਪਰ ਕੋ ਉਹਨਾਂ ਦੇ ਫਰਕ ਨਹੀਂ ਪਿਆ ਔਰ ਜੋ ਉਹਨਾਂ ਨੇ ਵਾਦੇ ਕੀਤੇ ਅੱਜ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ ਆਹ ਤਾਂ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਹਾਲਾਤ ਨੇ ਔਰ ਉਹਨਾਂ ਲੋਕਾਂ ਦਾ ਜਿਹੜੇ ਇਸ ਦੇਸ਼ ਵਾਸਤੇ ਅਨਾਜ ਪੈਦਾ ਕਰਦੇ ਜਿਹੜੇ ਇਸ ਦੇਸ਼ ਦੇ ਬਾਰਡਰਾਂ ਦੇ ਉਹਨਾਂ ਦੇ ਬੱਚੇ ਸ਼ਹੀਦ ਹੁੰਦੇ ਨੇ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰਸੇ ਚੁੰਮੇ ਸਭ ਤੋਂ ਜ਼ਿਆਦਾ ਕਾਲੀ ਪਾਣੀ ਕਾਲੇ ਪਾਣੀ ਦੀਆਂ ਸਜ਼ਾਵਾਂ ਖੱਟੀਆਂ ਆ ਉਹਨਾਂ ਦਾ ਅਸਰ ਸਾਡੀ ਸਰਕਾਰ ਹੀ ਕਰਦੀ ਆ ਤੇ ਮੇਰੀ ਸਾਰੀਆਂ ਸਰਕਾਰਾਂ ਨੂੰ ਉਰਜੋਰ ਬੇਨਤੀ ਆ ਕਿ ਜਾਗੋ ਆਪਣੇ ਅੰਦਰ ਇਨਸਾਨੀਅਤ ਪੈਦਾ ਕਰੋ ਔਰ ਕਟੋਕਟ ਕੁਸ਼ਤੀ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੋ ਅਗਰ ਕੁਛ ਉਹਨਾਂ ਨੂੰ ਹੋ ਗਿਆ ਤੇ ਉਹਦੀ ਸਿੱਧੀ ਜ਼ਿੰਮੇਵਾਰੀ ਪਹਿਲਾਂ ਪੰਜਾਬ ਸਰਕਾਰ ਤੇ ਆਵੇ ਕਿਉਂਕਿ ਉਹ ਸਾਡੇ ਧਰਤੀ ਤੇ ਬੈਠੇ ਨੇ ਸਾਡੇ ਇੱਥੋਂ ਦੇ ਰਹਿਣ ਵਾਲੇ ਆਗੂ ਨੇ ਤਾਂ ਮੈਂ ਇਹੀ ਅਪੀਲ ਕਰਕੇ ਸਾਰਿਆਂ ਨੂੰ ਕਹਾਂਗਾ ਕਿ ਉਹਨਾਂ ਵਾਸਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਬੈਠੇ ਅਰਦਾਸ ਸ਼ੁਰੂ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਸਿਹਤ ਨੂੰ ਠੀਕ ਰੱਖੇ ਔਰ ਸਾਡੀ ਸਰਕਾਰਾਂ ਨੂੰ ਇੰਨੀ ਇੱਕ ਬੁੱਧੀ ਬਖਸ਼ੇ ਕਿ ਕੁਝ ਅਕਲ ਟਿਕਾਣੇ ਲੈ ਕੇ ਉਹਾਂ ਦੀਆਂ ਜਾਇਜ਼ ਮੰਗਾ ਪੂਰੀਆਂ ਕਰਾਉਣ ਮੈਂ ਕੋਸ਼ਿਸ਼ ਕਰੂੰਗਾ ਕਿ 13 ਤਰੀਕ ਨੂੰ ਦੁਪਹਿਰੇ 3:00 ਜਾਂ 3:30 ਵਜੇ ਆਪ ਜਾ ਕੇ ਜਗਜੀਤ ਸਿੰਘ ਗੱਲਵਾਲ ਦੇ ਹਾਲਾਤ ਪੁੱਛਾਂ ਇੰੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨਾ ਵਾਸਤੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ